ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਫਤਹਿ ਮਲਟੀਮੀਡੀਆ ਤੇ ਬੁਲੇਟਿਨ ਦਾ ਆਗਾਜ਼ ਕਰਨ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਅਹਿਮ ਸੁਰਖੀਆਂ ਤੇ। ਪੂਰਬੀ ਲੱਦਾਖ ਦੇ ਡੀਬੀਓ ਸੈਕਟਰ 'ਚ ਚੀਨੀ ਹੈਲੀਕਾਪਟਰ ਦੇ ਦਖਲ ਤੇ ਸਰਕਾਰ ਹੈ ਨਰਮ, ਭਾਰਤ ਦੇ ਰੱਖਿਆ ਮੰਤਰੀ ਹੁਣ ਵੀ ਨੇ ਉਮੀਦਾਂ ਦੇ ਸਹਾਰੇ। ਸ਼ਾਰਦਾ ਚਿੱਟ ਫੰਡ ਘਪਲੇ 'ਚ ਹੋਇਆ ਵੱਡਾ ਖੁਲਾਸਾ, ਸੁਦੀਪਤੋ ਨੇ ਉਗਲੇ ਤ੍ਰਿਣਮੂਲ ਕਾਂਗਰਸ ਦੇ ਦੋ ਸੰਸਦ ਮੈਂਬਰਾਂ ਸਣੇ ਕਈਆਂ ਦੇ ਨਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਸਿੱਖਾਂ ਨੂੰ ਫਾਂਸੀ ਤੇ ਲਟਕਾਉਣ ਲਈ ਜੱਲਾਦ ਬਣਨ ਨੂੰ ਕਹਿਣ ਵਾਲੇ ਬਾਰਡਰ ਤੇ ਜਾ ਕੇ ਚੀਨੀਆਂ ਨਾਲ ਕਰਨ ਦੋ ਦੋ ਹੱਥ। ਇੱਕ ਵਾਰ ਫੇਰ ਮਨੁੱਖਤਾ ਹੋਈ ਸ਼ਰਮਸ਼ਾਰ, ਦਿੱਲੀ ਤੋਂ ਬਾਅਦ ਮੁੰਬਈ 'ਚ ਪੰਜ ਸਾਲਾਂ ਦੀ ਬੱਚੀ ਨਾਲ ਹੋਇਆ ਬਲਾਤਕਾਰ। ਆਈਪੀਐਲ ਛੇ ਦੇ ਮੈਚ 'ਚ ਮੁੰਬਈ ਇੰਡੀਅਨਸ ਨੇ ਕੋਲਕਾਤਾ ਨਾਈਟ ਰਾਈਡਰਸ ਨੂੰ ਪੰਜ ਵਿਕਟਾਂ ਨਾਲ ਹਰਾਇਆ। ਹੁਣ ਖਬਰਾਂ ਵਿਸਥਾਰ ਨਾਲ। ਪੂਰਬੀ ਲੱਦਾਖ ਦੇ ਡੀਬੀਓ ਸੈਕਟਰ 'ਚ ਚੀਨੀ ਹੈਲੀਕਾਪਟਰ ਦੇ ਦਖਲ ਅੰਦਾਜ਼ੀ ਨੂੰ ਇੱਕ ਹਫ਼ਤੇ ਤੋਂ ਵੀ ਵੱਧ ਦਾ ਸਮਾਂ ਗੁਜ਼ਰ ਚੁੱਕਿਆ ਹੈ, ਪਰ ਹੁਣ ਵੀ ਰੱਖਿਆ ਮੰਤਰੀ ਉਮੀਦਾਂ ਦੇ ਸਹਾਰੇ ਨੇ ਤੇ ਕਹਿ ਰਹੇ ਨੇ ਸਭ ਠੀਕ ਹੋ ਜਾਏਗਾ। ਉਧਰ ਸਰਕਾਰ ਦਾ ਰੁਖ ਵੀ ਮਾਮਲੇ ਤੇ ਨਰਮ ਦਿਖਾਈ ਦੇ ਰਿਹਾ ਹੈ। ਜੇਕਰ ਗੱਲ ਕਰੀਏ ਮਾਮਲੇ ਦੀ ਤੇ ਮਾਮਲਾ ਬਹੁਤ ਜ਼ਿਆਦਾ ਗੰਭੀਰ ਹੈ ਤੇ ਵੱਡਾ ਸਵਾਲ ਹੁਣ ਇਹ ਹੈ ਕਿ ਸਰਕਾਰ ਦਾ ਰੁਖ ਮਾਮਲੇ ਤੇ ਨਰਮ ਕਿਉਂ ਹੈ। ਜੰਮੂ ਕਸ਼ਮੀਰ ਦਾ ਪੂਰਬੀ ਲੱਦਾਖ ਦਾ ਡੀਬੀਓ ਸੈਕਟਰ ਸਿਆਚਿਨ ਦੇ ਪੂਰਬ 'ਚ ਹੈ। ਕਾਰਾਕੋਰਮ ਦਰਰੇ ਦੀ ਜੋ ਸੜਕ ਚੀਨ ਨੂੰ ਪਾਕਿਸਤਾਨ ਨਾਲ ਜੋੜਦੀ ਹੈ, ਇੱਥੇ ਤੋਂ ਮਹਿਜ਼ ਤੀਹ ਕਿਲੋਮੀਟਰ ਦੂਰ ਹੈ। ਲਿਹਾਜ਼ਾ ਚੀਨ ਇਸ ਦਾ ਸਾਮਰਿਕ ਮਹੱਤਵ ਜਾਣਦਾ ਹੈ। ਡੀਬੀਓ ਸੈਕਟਰ 'ਚ ਦਖਲਅੰਦਾਜ਼ੀ ਦੀ ਖਬਰ ਤੇ ਵਿਦੇਸ਼ ਮੰਤਰਾਲਾ ਚੀਨੀ ਰਾਜਦੂਤ ਨੂੰ ਤਲਬ ਕਰ ਨਾਰਾਜ਼ਗੀ ਜਤਾ ਚੁੱਕਿਆ ਹੈ। ਸੈਨਾ ਦੇ ਸਤਰ ਤੇ ਹਫ਼ਤੇ 'ਚ ਦੋ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਚੀਨ ਦਾ ਰਵੱਈਆ ਨਹੀਂ ਬਦਲਿਆ ਹੈ। ਖਤਰੇ ਦੀ ਘੰਟੀ ਤੋਂ ਇਹ ਹੈ ਕਿ ਚੀਨ ਦੇ ਮੁਤਾਬਿਕ ਇਹ ਦਖਲਅੰਦਾਜ਼ੀ ਨਹੀਂ ਹੈ। ਚੀਨੀ ਸੈਨਾਵਾਂ ਦੋਨੋਂ ਦੇਸ਼ਾਂ ਦੇ ਵਿੱਚ ਹੋਏ ਕਰਾਰ ਦਾ ਸਨਮਾਨ ਕਰਦੀਆਂ ਨੇ। ਚੀਨ ਦਾ ਕਹਿਣਾ ਹੈ ਕਿ ਚੀਨ ਦੀ ਸੈਨਿਕ ਟੁਕੜੀ ਨੇ ਐਲਓਸੀ ਦਾ ਉਲੰਘਣ ਨਹੀਂ ਕੀਤਾ ਹੈ, ਉਹ ਆਪਣੀ ਸੀਮਾ ਵਾਲੇ ਇਲਾਕੇ 'ਚ ਗਸ਼ਤ ਲਗਾ ਰਹੀ ਸੀ। ਇਸ ਮਾਮਲੇ ਤੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਵੀ ਸਰਕਾਰ ਤੋਂ ਜਲਦ ਕਦਮ ਉਠਾਉਣ ਦੀ ਅਪੀਲ ਕੀਤੀ ਹੈ। ਹੁਣ ਗੱਲ ਕਰਦੇ ਹਾਂ ਸ਼ਾਰਦਾ ਚਿੱਟ ਫੰਡ ਮਾਮਲੇ ਦੀ। ਸ਼ਾਰਦਾ ਚਿੱਟ ਫੰਡ ਮਾਮਲੇ 'ਚ ਵੱਡਾ ਖੁਲਾਸਾ ਹੋਇਆ ਹੈ। ਮਾਮਲੇ 'ਚ ਸੁਦੀਪਤੋ ਨੇ ਤ੍ਰਿਣਮੂਲ ਕਾਂਗਰਸ ਦੇ ਦੋ ਮੈਂਬਰਾਂ ਸਣੇ ਕਈਆਂ ਦੇ ਨਾਂ ਲਏ ਨੇ। ਸ਼ਾਰਦਾ ਚਿੱਟ ਫੰਡ ਘਪਲਾ ਅੱਜ ਇੱਕ ਸਿਆਸੀ ਵਿਵਾਦ ਵਿੱਚ ਬਦਲਿਆ, ਜਦੋਂ ਇਸ ਵਿੱਚ ਡੁੱਬੀ ਹੋਈ ਕੰਪਨੀ ਦੇ ਚੇਅਰਮੈਨ ਸੁਦੀਪਤ ਸੇਨ ਵੱਲੋਂ ਸੀਬੀਆਈ ਨੂੰ ਲਿਖੀ ਗਈ ਇੱਕ ਚਿੱਠੀ ਵਿੱਚ ਤ੍ਰਿਣਮੂਲ ਕਾਂਗਰਸ ਦੇ ਦੋ ਸੰਸਦ ਮੈਂਬਰਾਂ ਸਣੇ ਕਈ ਨੇਤਾਵਾਂ ਤੇ ਅਧਿਕਾਰੀਆਂ ਦੇ ਨਾਂ ਸਾਹਮਣੇ ਆਏ ਅਤੇ ਕਾਂਗਰਸ ਦੇ ਮਾਕਪਾ ਨੇ ਪਾਰਟੀ ਤੇ ਗਰੁੱਪ ਨਾਲ ਸੰਬੰਧ ਹੋਣ ਦਾ ਦੋਸ਼ ਲਗਾਇਆ। ਸੁਦੀਪਤ ਨੇ ਸੀਬੀਆਈ ਨੂੰ ਇੱਕ ਅਠਾਰਾਂ ਸਫ਼ੇ ਦੀ ਚਿੱਠੀ ਲਿਖੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਇਸ ਚਿੱਠੀ ਵਿੱਚ ਕਈ ਨੇਤਾਵਾਂ ਤੇ ਅਧਿਕਾਰੀਆਂ ਦੇ ਨਾਂ ਹਨ, ਜਿਨ੍ਹਾਂ ਨੇ ਕੰਪਨੀ ਦਾ ਦਿਮਾਗ ਇਸਤੇਮਾਲ ਕੀਤਾ। ਮੰਨਿਆ ਜਾ ਰਿਹਾ ਹੈ ਕਿ ਇਸ ਨਾਲ ਬੰਗਾਲ ਦੇ ਕਈ ਨੇਤਾਵਾਂ ਤੇ ਅਧਿਕਾਰੀਆਂ ਦੀ ਚਿੱਟ ਫੰਡ ਕੰਪਨੀ ਨਾਲ ਗੰਢ ਤੁੱਪ ਬਾਰੇ ਖੁਲਾਸਾ ਹੋਵੇਗਾ। ਨਾਲ ਹੀ ਨਾਲ ਸੇਨ ਨੇ ਸੀਬੀਆਈ ਨੂੰ ਲਿਖੀ ਇਸ ਚਿੱਠੀ ਵਿੱਚ ਤ੍ਰਿਣਮੂਲ ਦੇ ਕਈ ਸੰਸਦ ਮੈਂਬਰਾਂ ਤੇ ਮੰਤਰੀਆਂ ਤੇ ਬਲੈਕਮੇਲਿੰਗ ਦੇ ਦੋਸ਼ ਵੀ ਲਾਏ ਹਨ। ਸੀਬੀਆਈ ਨੂੰ ਲਿਖੀ ਚਿੱਠੀ ਵਿੱਚ ਉਹਨਾਂ ਇਹ ਵੀ ਕਿਹਾ ਕਿ ਮੈਂ ਕਿਸੇ ਵੀ ਸਮੇਂ ਖੁਦਕੁਸ਼ੀ ਕਰ ਸਕਦਾ ਹਾਂ, ਇਸ ਲਈ ਨਹੀਂ ਕਿ ਮੈਂ ਸ਼ਾਰੀਰਿਕ ਤੇ ਮਾਨਸਿਕ ਤੌਰ ਤੇ ਬਿਮਾਰ ਹਾਂ। ਕਦੋਂ ਤੱਕ ਹੋਏਗੀ ਮਾਨਵਤਾ ਸ਼ਰਮਸ਼ਾਰ ਤੇ ਕਦੋਂ ਤੱਕ ਹੋਣਗੀਆਂ ਰੇਪ ਦੀਆਂ ਘਟਨਾਵਾਂ ਤੇ ਕਦੋਂ ਮਿਲੂਗੀ ਔਰਤ ਨੂੰ ਦੇਸ਼ 'ਚ ਆਜ਼ਾਦੀ? ਤੇ ਏਦਾਂ ਹੀ ਮਾਨਵਤਾ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਘਟਨਾ ਦਿੱਲੀ ਤੋਂ ਬਾਅਦ ਮੁੰਬਈ 'ਚ ਵਾਪਰੀ ਹੈ। ਮੁੰਬਈ 'ਚ ਪੰਜ ਸਾਲਾਂ ਦੀ ਬੱਚੀ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ ਹੈ। ਆਰੋਪ ਹੈ ਕਿ ਪੜੋਸ ਦੇ ਯੁਵਕ ਨੇ ਹੀ ਪੰਜ ਸਾਲਾਂ ਦੀ ਬੱਚੀ ਨੂੰ ਬਿਸਕਟ ਦਾ ਲਾਲਚ ਦੇ ਕੇ ਉਸ ਨਾਲ ਬਲਾਤਕਾਰ ਕੀਤਾ। ਬੱਚੀ ਦੇ ਘਰ ਵਾਲਿਆਂ ਦੀ ਸ਼ਿਕਾਇਤ ਤੇ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਤੇ ਰੇਪ ਦਾ ਮਾਮਲਾ ਦਰਜ ਕਰ ਲਿਆ ਹੈ। ਮੁੰਬਈ ਦੇ ਵਡਾਲਾ ਟਰੱਕ ਟਰਮੀਨਲ ਇਲਾਕੇ 'ਚ ਹੋਈ ਵਾਰਦਾਤ 'ਚ ਪੁਲਿਸ ਨੇ ਬਾਈ ਸਾਲਾਂ ਦੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। ਆਰੋਪ ਹੈ ਕਿ ਉਸਨੇ ਪੜੋਸ 'ਚ ਰਹਿਣ ਵਾਲੀ ਇੱਕ ਬੱਚੀ ਨੂੰ ਬਿਸਕਟ ਦਾ ਲਾਲਚ ਦੇ ਕੇ ਆਪਣੇ ਘਰ ਬੁਲਾਇਆ ਤੇ ਉਸ ਨਾਲ ਬਲਾਤਕਾਰ ਜਿਹੀ ਘਟਨਾ ਨੂੰ ਅੰਜਾਮ ਦਿੱਤਾ। ਸੀਨੀਅਰ ਪੁਲਿਸ ਇੰਸਪੈਕਟਰ ਸੁਰੇਸ਼ ਭੰਵਰ ਦੇ ਮੁਤਾਬਿਕ ਬਿਸਕਟ ਦੇਣ ਦੇ ਬਹਾਨੇ ਆਰੋਪੀ ਨੇ ਬੱਚੀ ਨੂੰ ਆਪਣੇ ਘਰ ਬੁਲਾਇਆ ਤੇ ਫਿਰ ਉਸ ਨਾਲ ਦੁਸ਼ਕਰਮ ਕੀਤਾ। ਕੇਸ ਦਰਜ ਕਰ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੀੜਤ ਬੱਚੀ ਦੇ ਪਿਤਾ ਮੁਤਾਬਿਕ ਇਹ ਮਾਮਲਾ ਮੰਗਲਵਾਰ ਦਾ ਹੈ, ਪਰ ਡਰੀ ਸਹਿਮੀ ਬੱਚੀ ਨੇ ਇਸ ਬਾਰੇ ਕੁਝ ਨਹੀਂ ਦੱਸਿਆ। ਦੇਰ ਰਾਤ ਜਦ ਬੱਚੀ ਦੇ ਸਰੀਰ 'ਚ ਤੇਜ਼ ਦਰਦ ਹੋਇਆ ਤਾਂ ਜਾ ਕੇ ਘਰਦਿਆਂ ਨੂੰ ਘਟਨਾ ਦਾ ਪਤਾ ਲੱਗਿਆ। ਰੇਪ ਦੀ ਬਾਤ ਪਤਾ ਚੱਲਣ ਤੇ ਹੀ ਇਲਾਕੇ ਦੇ ਲੋਕਾਂ ਨੇ ਆਰੋਪੀ ਨੂੰ ਪਕੜ ਲਿਆ ਤੇ ਉਸ ਦੀ ਜੰਮ ਕੇ ਪਿਟਾਈ ਕੀਤੀ। ਪੁਲਿਸ ਇਸ ਗੱਲ ਦਾ ਪਤਾ ਲਗਾਉਣ 'ਚ ਜੁਟੀ ਹੈ ਕਿ ਕਹੀਂ ਉਸ ਆਰੋਪੀ ਨੇ ਦੂਜੀਆਂ ਬੱਚੀਆਂ ਨਾਲ ਤਾਂ ਰੇਪ ਨਹੀਂ ਕੀਤਾ। ਹੁਣ ਰੁਖ ਕਰਦੇ ਹਾਂ PUNJAB ਵੱਲ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਿੱਖਾਂ ਨੂੰ ਫਾਂਸੀ ਤੇ ਲਟਕਾਉਣ ਲਈ ਜੱਲਾਦ ਬਣਨ ਵਾਲਿਆਂ ਨੂੰ ਚਾਹੀਦਾ ਹੈ ਕਿ ਉਹ ਬਾਰਡਰ ਤੇ ਜਾ ਕੇ ਚੀਨੀਆਂ ਨਾਲ ਦੋ ਦੋ ਹੱਥ ਕਰਨ। ਉਹਨਾਂ ਨਾਲ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਅਨੂਪ ਸਿੰਘ ਸੰਧੂ, ਸਿਆਸੀ ਸਕੱਤਰ ਜਥੇਦਾਰ ਇਕਬਾਲ SINGH, ਐਗਜ਼ੀਕਿਊਟਿਵ ਮੈਂਬਰ ਜਥੇਦਾਰ ਜਸਵੰਤ ਸਿੰਘ ਚੀਮਾ ਆਦਿ ਵੀ ਹਾਜ਼ਰ ਸਨ। ਸਰਦਾਰ ਮਾਨ ਨੇ ਕਿਹਾ ਕਿ ਆਰਐਸਐਸ ਤੇ ਭਾਜਪਾ ਵਾਲਿਆਂ ਪਾਸ ਖਾਕੀ ਨਿੱਕਰਾਂ ਤਾਂ ਹੈ ਹੀ ਤੇ ਕਾਂਗਰਸ ਮਿਲਟਰੀ ਦੀਆਂ ਵਰਦੀਆਂ ਪਾ ਕੇ ਬਾਰਡਰ ਤੇ ਜਾ ਕੇ ਚੀਨੀਆਂ ਨਾਲ ਦੋ ਦੋ ਹੱਥ ਕਰ ਲਵੇ। ਹੁਣ ਰੁਖ ਕਰਦੇ ਹਾਂ ਬੰਗਲਾਦੇਸ਼ ਵੱਲ। ਬੰਗਲਾਦੇਸ਼ ਵਿਖੇ ਅੱਠ ਮੰਜ਼ਲਾ ਇਮਾਰਤ ਡਿੱਗਣ ਕਰਕੇ ਮਰਨ ਵਾਲਿਆਂ ਦੀ ਗਿਣਤੀ ਇੱਕ ਸੌ ਸੰਤਾਲੀ ਤੱਕ ਪੁੱਜ ਚੁੱਕੀ ਹੈ ਤੇ ਇਹ ਗਿਣਤੀ ਹੋਰ ਵੀ ਵਧਣ ਦੀ ਸੰਭਾਵਨਾ ਹੈ, ਕਿਉਂਕਿ ਹਜੇ ਵੀ ਮਲਬੇ ਨੀਚੇ ਕਈ ਲੋਕੀ ਦਬੇ ਹੋਏ ਨੇ। ਬੰਗਲਾਦੇਸ਼ ਦੇ ਢਾਕੇ ਦੇ ਬਾਹਰੀ ਇਲਾਕੇ ਸਾਵਰ ਵਿਖੇ ਇਮਾਰਤ ਬੁੱਧਵਾਰ ਸਵੇਰੇ ਡਿੱਗ ਗਈ ਸੀ। ਇਸ ਇਮਾਰਤ ਵਿੱਚ ਕੱਪੜੇ ਦੀਆਂ ਕਈ ਫੈਕਟਰੀਆਂ, ਇੱਕ ਬੈਂਕ ਤੇ ਕਈ ਦੁਕਾਨਾਂ ਵੀ ਸੀ। ਮੰਗਲਵਾਰ ਨੂੰ ਹੀ ਇਮਾਰਤ ਤੇ ਇੱਕ ਦਰਾਰ ਆ ਗਈ ਸੀ, ਪਰ ਫਿਰ ਵੀ ਮਾਲਕਾਂ ਨੇ ਇਸ ਇਮਾਰਤ ਨੂੰ ਜਾਣੇ ਤੋਂ ਨਹੀਂ ਰੋਕਿਆ। ਇਸ ਹਾਦਸੇ 'ਚ ਇੱਕ ਹਜ਼ਾਰ ਤੋਂ ਜ਼ਿਆਦਾ ਲੋਕ ਜ਼ਖਮੀ ਨੇ ਤੇ ਲਗਭਗ ਇੱਕ ਸੌ ਸੰਤਾਲੀ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਮਰਨ ਵਾਲਿਆਂ ਦੀ ਸੰਖਿਆ ਹੋਰ ਵੀ ਵੱਧ ਸਕਦੀ ਹੈ, ਕਿਉਂਕਿ ਹਜੇ ਵੀ ਮਲਬੇ ਨੀਚੇ ਕਈ ਲੋਕੀ ਦਬੇ ਹੋਏ ਨੇ। Bureau report, Fateh multimedia. ਬੜੇ ਹੀ ਦੁੱਖ ਨਾਲ ਤੁਹਾਨੂੰ ਦੱਸ ਰਹੇ ਹਾਂ ਕਿ ਕਜਰਾ ਮੁਹੱਬਤ ਵਾਲਾ ਤੇ ਪਹਿਲਾ ਪਹਿਲਾ ਪਿਆਰ ਦੀ ਗਾਇਕਾ ਸ਼ਮਸ਼ਾਦ ਬੇਗਮ ਸਾਡੇ ਵਿਚਕਾਰ ਨਹੀਂ ਰਹੀ ਹੈ। ਉਹਨਾਂ ਦਾ ਮੁੰਬਈ ਸਥਿਤ ਆਪਣੇ ਬੰਗਲੇ ਵਿਖੇ ਦੇਹਾਂਤ ਹੋ ਗਿਆ ਹੈ ਤੇ ਉਹਨਾਂ ਦੇ ਦੇਹਾਂਤ ਤੇ ਪ੍ਰਧਾਨ ਮੰਤਰੀ ਸਹਿਤ ਦੇਸ਼ ਦੀਆਂ ਜਾਨੀ ਮਾਨੀ ਹਸਤੀਆਂ ਨੇ ਸ਼ਰਧਾਂਜਲੀ ਦਿੱਤੀ। ਚੁਰਾਨਵੇਂ ਸਾਲਾਂ ਦੀ ਸ਼ਮਸ਼ਾਦ ਬੇਗਮ ਦਾ ਉਹਨਾਂ ਦੇ ਨਿਵਾਸ ਸਥਾਨ ਮੁੰਬਈ ਵਿਖੇ ਦੇਹਾਂਤ ਹੋ ਗਿਆ। ਸ਼ਮਸ਼ਾਦ ਬੇਗਮ ਦੀ ਬੇਟੀ ਊਸ਼ਾ ਨੇ ਦੱਸਿਆ ਕਿ ਉਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਸੀ। ਉਹਨਾਂ ਦਾ ਸਥਾਨਕ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਸੀ। ਉੱਨੀ ਸੌ ਪਚਵੰਜਾ ਵਿੱਚ ਆਪਣੇ ਪਤੀ ਗਣਪਤ ਲਾਲ ਦੀ ਮੌਤ ਤੋਂ ਬਾਅਦ ਸ਼ਮਸ਼ਾਦ ਬੇਗਮ ਆਪਣੀ ਬੇਟੀ ਤੇ ਜਵਾਈ ਨਾਲ ਮੁੰਬਈ ਵਿਖੇ ਰਹਿ ਰਹੀ ਸੀ। ਚੌਦਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਅੰਮ੍ਰਿਤਸਰ ਵਿਖੇ ਪੈਦਾ ਹੋਈ ਸ਼ਮਸ਼ਾਦ ਬੇਗਮ ਨੇ ਸੋਲਾਂ ਦਸੰਬਰ ਉੱਨੀ ਸੌ ਸੰਤਾਲੀ ਨੂੰ ਲਾਹੌਰ ਦੇ ਰੇਡੀਓ ਤੇ ਪਹਿਲੀ ਵਾਰ ਆਪਣੀ ਆਵਾਜ਼ ਦਾ ਜਾਦੂ ਵਿਖਾਇਆ। ਉਹਨਾਂ ਨੇ ਹਿੰਦੀ, ਪੰਜਾਬੀ, ਬੰਗਾਲੀ, ਤਾਮਿਲ ਤੇ ਮਰਾਠੀ ਵਿੱਚ ਅਨੇਕਾਂ ਗੀਤ ਗਾਏ। ਉਹਨਾਂ ਗੁਲਾਮ ਹੈਦਰ, ਨੌਸ਼ਾਦ ਤੇ ਓਪੀ ਨਈਅਰ ਵਰਗੇ ਚੋਟੀ ਦੇ ਸੰਗੀਤਕਾਰਾਂ ਨਾਲ ਕੰਮ ਕੀਤਾ। ਗੀਤ ਗਾਉਣ ਦਾ ਸ਼ਮਸ਼ਾਦ ਬੇਗਮ ਨੂੰ ਬਚਪਨ ਤੋਂ ਹੀ ਸ਼ੌਂਕ ਸੀ, ਪਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਸ ਲਈ ਕੋਈ ਉਤਸ਼ਾਹ ਨਹੀਂ ਦਿਖਾਇਆ। ਇਹ ਉਹਨਾਂ ਦੇ ਚਾਚਾ ਸਨ ਜਿਨ੍ਹਾਂ ਨੇ ਉਹਨਾਂ ਦੇ ਪਿਤਾ ਨੂੰ ਸ਼ਮਸ਼ਾਦ ਨੂੰ ਗੀਤ ਗਾਉਣ ਲਈ ਆਗਿਆ ਦੇਣ ਲਈ ਮਨਾਇਆ। ਸ਼ਮਸ਼ਾਦ ਦੇ ਪਿਤਾ ਇਸ ਸ਼ਰਤ ਤੇ ਮੰਨੇ ਕਿ ਉਹ ਬੁਰਕਾ ਪਹਿਨ ਕੇ ਗਾਏਗੀ ਅਤੇ ਆਪਣੀ ਫੋਟੋ ਕਿਸੇ ਨੂੰ ਨਹੀਂ ਦਿਖਾਏਗੀ। ਉੱਨੀ ਸੌ ਚੌਂਤੀ ਵਿੱਚ ਸਿਰਫ ਪੰਦਰਾਂ ਸਾਲਾਂ ਦੀ ਉਮਰ ਵਿੱਚ ਗਣਪਤ ਨਾਲ ਵਿਆਹ ਪਿੱਛੋਂ ਹੀ ਸ਼ਮਸ਼ਾਦ ਨੇ ਆਪਣੇ ਪਿਤਾ ਦੀਆਂ ਇੱਛਾਵਾਂ ਦਾ ਸਤਿਕਾਰ ਕਰੀ ਰੱਖਿਆ। ਸ਼ਮਸ਼ਾਦ ਨੇ ਪੰਜਾਬੀ ਫਿਲਮ ਯਮਲਾ ਜੱਟ ਲਈ ਵੀ ਗੀਤ ਗਾਏ। ਸ਼ਮਸ਼ਾਦ ਕੇ ਐਲ ਸਹਿਗਲ ਦੀ ਪ੍ਰਸ਼ੰਸਕ ਸੀ ਅਤੇ ਉਸ ਨੇ ਦੇਵਦਾਸ ਫਿਲਮ ਚੌਦਾਂ ਵਾਰ ਵੇਖੀ ਸੀ। ਬੇਗਮ ਸ਼ਮਸ਼ਾਦ ਦੇ ਦੇਹਾਂਤ ਤੇ ਪ੍ਰਧਾਨ ਮੰਤਰੀ ਮਨਮੋਹਨ ਸਹਿਤ ਦੇਸ਼ ਦੀਆਂ ਜਾਨੀ ਮਾਨੀ ਹਸਤੀਆਂ ਨੇ ਦੁੱਖ ਪ੍ਰਗਟ ਕੀਤਾ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। Bureau report, Fateh multimedia. ਹੁਣ ਗੱਲ ਕਰਦੇ ਹਾਂ ਖੇਡ ਜਗਤ ਦੀ। ਆਈ ਪੀ ਐਲ ਛੇ ਦੇ ਤੇਤੀਵੇਂ ਮੁਕਾਬਲੇ 'ਚ ਮੁੰਬਈ ਇੰਡੀਅਨਸ ਨੇ ਕੋਲਕਾਤਾ ਨਾਈਟ ਰਾਈਡਰਸ ਨੂੰ ਪੰਜ ਵਿਕਟਾਂ ਨਾਲ ਹਰਾ ਦਿੱਤਾ ਤੇ ਮੈਚ ਦਾ ਫੈਸਲਾ ਆਖਰੀ ਓਵਰ ਵਿੱਚ ਹੋਇਆ। ਨਾਈਟ ਰਾਈਡਰਸ ਵੱਲੋਂ ਦਿੱਤੇ ਗਏ ਇੱਕ ਸੌ ਸੱਠ ਰਨਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਮੁੰਬਈ ਇੰਡੀਅਨਸ ਨੇ ਉੱਨੀ ਬਿੰਦੂ ਪੰਜ ਓਵਰਾਂ 'ਚ ਪੰਜ ਵਿਕਟ ਖੋਂਦੇ ਹੋਏ ਜਿੱਤ ਹਾਸਿਲ ਕਰ ਲਈ। ਇਸ ਜਿੱਤ ਦੇ ਨਾਲ ਮੁੰਬਈ ਇੰਡੀਅਨਸ ਟੀਮ ਨੇ ਆਪਣਾ ਚਾਲੀਵਾਂ ਜਨਮਦਿਨ ਮਨਾ ਰਹੇ ਸਚਿਨ ਤੇਂਦੁਲਕਰ ਨੂੰ ਸ਼ਾਨਦਾਰ ਤੋਹਫਾ ਦਿੱਤਾ। ਆਖਰੀ ਓਵਰ 'ਚ ਮੁੰਬਈ ਇੰਡੀਅਨਸ ਨੂੰ ਜਿੱਤ ਲਈ ਦਸ ਰਨਾਂ ਦੀ ਜ਼ਰੂਰਤ। ਇਹ ਓਵਰ ਲੈ ਕੇ ਆਏ ਰਜਤ ਭਾਟੀਆ। ਕਿਰਨ ਪੋਲਾਰਡ ਪਹਿਲੀ ਗੇਂਦ ਤੇ ਮਨੋਜ ਤਿਵਾਰੀ ਦੇ ਹੱਥੋਂ ਲਪਕੇ ਗਏ। ਦੂਜੀ ਗੇਂਦ ਤੇ ਅੰਬਾਤੀ ਰਾਇਡੂ ਨੇ ਇੱਕ ਰਨ ਲਿਆ, ਪਰ ਤੀਜੀ ਗੇਂਦ ਤੇ ਹਰਭਜਨ ਸਿੰਘ ਨੇ ਛੱਕਾ ਲਗਾ ਦਿੱਤਾ। ਚੌਥੀ ਗੇਂਦ ਤੇ ਹਰਭਜਨ ਨੇ ਇੱਕ ਹੋਰ ਰਨ ਲਿਆ ਤੇ ਪੰਜਵੀਂ ਗੇਂਦ ਤੇ ਰਾਇਡੂ ਨੇ ਚੌਕਾ ਲਗਾ ਕੇ ਮੁੰਬਈ ਇੰਡੀਅਨਸ ਨੂੰ ਜਿੱਤ ਦਿਵਾ ਦਿੱਤੀ। ਇਸ ਜਿੱਤ ਨੇ ਮੁੰਬਈ ਇੰਡੀਅਨਸ ਨੂੰ ਨੌ ਟੀਮਾਂ ਦੀ ਤਾਲਿਕਾ 'ਚ ਛੇਵੇਂ ਸਥਾਨ ਤੇ ਪਹੁੰਚਾ ਦਿੱਤਾ ਹੈ।
ਨਾਈਟ ਰਾਈਡਰਸ ਸੱਤਵੇਂ ਸਥਾਨ ਤੇ ਖਿਸਕ ਗਏ, ਜਦਕਿ ਦੋਨੋਂ ਟੀਮਾਂ ਨੇ ਸੱਤ ਸੱਤ ਮੈਚ ਖੇਲੇ ਨੇ। ਮੁੰਬਈ ਇੰਡੀਅਨਸ ਨੇ ਚਾਰ ਮੈਚ ਜਿੱਤੇ ਨੇ, ਜਦਕਿ ਨਾਈਟ ਰਾਈਡਰਸ ਨੂੰ ਸਿਰਫ ਦੋ ਮੈਚਾਂ 'ਚ ਜਿੱਤ ਮਿਲੀ ਹੈ। ਬਿਊਰੋ ਰਿਪੋਰਟ, ਫਤਿਹ ਮਲਟੀਮੀਡੀਆ। ਜਾਣ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਅਹਿਮ ਸੁਰਖੀਆਂ ਤੇ। ਪੂਰਬੀ ਲੱਦਾਖ ਦੇ ਡੀਬੀਓ ਸੈਕਟਰ 'ਚ ਚੀਨੀ ਹੈਲੀਕਾਪਟਰ ਦੇ ਦਖਲ ਤੇ ਸਰਕਾਰ ਨਰਮ, ਭਾਰਤ ਦੇ ਰੱਖਿਆ ਮੰਤਰੀ ਹੁਣ ਵੀ ਨੇ ਉਮੀਦਾਂ ਦੇ ਸਹਾਰੇ। ਸ਼ਾਰਦਾ ਚਿੱਟ ਫੰਡ ਘਪਲੇ 'ਚ ਹੋਇਆ ਵੱਡਾ ਖੁਲਾਸਾ, ਸੁਦੀਪਤੋ ਨੇ ਉਗਲੇ ਤ੍ਰਿਣਮੂਲ ਕਾਂਗਰਸ ਦੇ ਦੋ ਸੰਸਦ ਮੈਂਬਰਾਂ ਸਣੇ ਕਈਆਂ ਦੇ ਨਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਸਿੱਖਾਂ ਨੂੰ ਫਾਂਸੀ ਤੇ ਲਟਕਾਉਣ ਲਈ ਜੱਲਾਦ ਬਣਨ ਨੂੰ ਕਹਿਣ ਵਾਲੇ ਬਾਰਡਰ ਤੇ ਜਾ ਕੇ ਚੀਨੀਆਂ ਨਾਲ ਕਰਨ ਦੋ ਦੋ ਹੱਥ। ਇੱਕ ਵਾਰ ਫੇਰ ਮਨੁੱਖਤਾ ਹੋਈ ਸ਼ਰਮਸ਼ਾਰ, ਦਿੱਲੀ ਤੋਂ ਬਾਅਦ ਮੁੰਬਈ 'ਚ ਪੰਜ ਸਾਲਾਂ ਦੀ ਬੱਚੀ ਨਾਲ ਹੋਇਆ ਬਲਾਤਕਾਰ। ਆਈਪੀਐਲ ਛੇ ਦੇ ਮੈਚ 'ਚ ਮੁੰਬਈ ਇੰਡੀਅਨਸ ਨੇ ਕੋਲਕਾਤਾ ਨਾਈਟ ਰਾਈਡਰਸ ਨੂੰ ਪੰਜ ਵਿਕਟਾਂ ਨਾਲ ਹਰਾਇਆ। ਹੁਣ ਤੱਕ ਦੀਆਂ ਖਬਰਾਂ 'ਚ ਬਸ ਇੰਨਾ ਹੀ। ਨਵੀਂ ਤੇ ਤਾਜ਼ਾ ਅਪਡੇਟਸ ਨਾਲ ਮੁੜ ਤੋਂ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।